ਅੱਜ ਵਾਲੀ ਵੀਡੀਓ 'ਚ ਆਪਾਂ ਇੱਕ ਹੋਰ ਬਹੁਤ ਸੋਹਣੀ ਕੋਠੀ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਸਾਰਿਆਂ ਨੂੰ ਕੋਠੀ ਪਸੰਦ ਆਊਗੀ, ਕੋਠੀ ਦਾ ਰੇਟ ਪਸੰਦ ਆਊਗਾ। ਮਾਲਕ ਨੇ ਕੋਠੀ ਵੇਚਣੀ ਹੈ ਛੇਤੀ ਤੋਂ ਛੇਤੀ ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਵੀਡੀਓ 'ਚ ਤੁਹਾਨੂੰ ਮਾਲਕ ਦਾ ਨੰਬਰ, ਕਿੱਥੇ ਕੋਠੀ ਹੈ, ਸਾਰਾ ਕੁਝ ਦੱਸ ਦਾਂਗੇ ਜੀ। ਪਹਿਲਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਕਿਸੇ ਵੀ ਏਰੀਏ 'ਚ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਉੱਤੇ ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਵੀਡੀਓ ਜਾਣਕਾਰੀ, ਫੋਟੋ ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਬਾਹਰੋਂ ਤੁਸੀਂ ਇੱਕ ਵਾਰੀ ਪਹਿਲਾਂ ਚੈੱਕ ਕਰੋ ਜੀ। ਬਾਹਰੋਂ ਆਪਾਂ ਤੁਹਾਨੂੰ ਫਰੰਟ ਦਿਖਾਈ ਦਿੱਤਾ ਕੋਠੀ ਦਾ। ਕੋਠੀ ਬਹੁਤ ਸੋਹਣੀ ਬਣੀ ਹੋਈ ਹੈ ਜੀ ਤੇ ਮਾਲਕ ਨੇ ਕੋਠੀ ਸਾਰੀ ਤਿਆਰ ਕਰਵਾਈ ਹੋਈ ਹੈ। ਕੋਈ ਇਦਾਂ ਦਾ ਕੰਮ ਹੈ ਨਹੀਂਗਾ ਵੀ ਆਪਾਂ ਨੂੰ ਕਰਵਾਉਣਾ ਪਵੇ ਜੀ। ਪਹਿਲਾਂ ਤੋਂ ਸਾਰੇ ਦਾ ਸਾਰਾ ਕੰਮ ਕੰਪਲੀਟ ਮਿਲੂਗਾ, ਚਾਹੇ ਆਪਾਂ ਛੱਤ ਦੀ ਗੱਲ ਕਰੀਏ, ਚਾਹੇ ਆਪਾਂ ਕੰਧਾਂ ਦੀ ਗੱਲ ਕਰੀਏ, ਚਾਹੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਜੀ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ, ਟੋਟਲ ਸਾਰੇ ਕਿਤੇ ਆਪਾਂ ਨੂੰ ਟਾਈਲਾਂ ਦਾ ਕੰਮ ਕੰਪਲੀਟ ਮਿਲੂਗਾ। ਪਹਿਲਾਂ ਇੱਕ ਵਾਰੀ ਬਾਹਰਲੀ ਸਾਈਡ ਤੋਂ ਚੈੱਕ ਕਰੋ ਜੀ। ਇਹ ਸਾਰਾ ਆ ਗਿਆ ਜੀ ਪੋਰਚ ਏਰੀਆ। ਪੋਰਚ ਦੇ ਵਿੱਚੋਂ ਹੀ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਸਾਰੀ ਛੱਤ ਪੀਓਪੀ ਕਰਵਾਈ ਹੋਈ ਹੈ ਜੀ। ਸਾਰਾ ਕੰਮ ਰੰਗ ਦਾ ਪੂਰਾ ਵਧੀਆ ਕਰਵਾ ਰੱਖਿਆ। ਬਾਕੀ ਜਿੰਨਾ ਕੰਮ ਹੁੰਦਾ ਜੀ, ਜੋੜੀਆਂ ਦਾ ਕੰਮ, ਸ਼ੀਸ਼ਿਆਂ ਦਾ, ਲਾਈਟਿੰਗ ਦਾ, ਜੋ ਵੀ ਅੰਡਰਗਰਾਉਂਡ ਪਾਈਪਾਂ ਦਾ ਫਿਟਿੰਗ ਦਾ, ਲਾਈਟਿੰਗ ਦਾ ਕੰਮ, ਸਾਰਾ ਕੰਮ ਪਹਿਲਾਂ ਤੋਂ ਆਪਾਂ ਨੂੰ ਕੰਪਲੀਟ ਮਿਲੂਗਾ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਪੂਰੀ ਸੋਹਣੀ ਆਪਾਂ ਨੂੰ ਖੁੱਲੀ ਡੁੱਲੀ ਲੋਬੀ ਦੇਖਣ ਨੂੰ ਮਿਲ ਜੂਗੀ। ਲੋਬੀ ਦੀ ਛੱਤ ਇੱਕ ਵਾਰੀ ਚੈੱਕ ਕਰੋ ਜੀ, ਸਾਰਾ ਕੁਝ ਵਧੀਆ ਗਾ। ਜੇ ਤੁਸੀਂ ਇਸ ਕੋਠੀ ਨੂੰ ਖਰੀਦਣਾ ਚਾਹੁੰਦੇ ਹੋ ਜੀ, ਤਾਂ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਵੀਡੀਓ ਦੇ ਅੰਦਰ ਹੀ ਮਿਲ ਜੂਗਾ। ਸਿੱਧੀ ਮਾਲਕ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ ਵਧੀਆ ਕਮਰੇ ਬਣੇ ਹੋਏ ਨੇ ਜੀ, ਵਧੀਆ ਪਾਣੀ ਦੀ ਸਪਲਾਈ ਹੈ, ਪੂਰਾ ਵਧੀਆ ਪਾਣੀ ਹੈ ਜੀ ਤੇ ਪੂਰੀ ਵਧੀਆ ਸੋਹਣੀ ਕੋਠੀ ਹੈ। ਗੱਲਬਾਤ ਆਪਾਂ ਸਾਰੀ ਕਰ ਹੀ ਰਹੇ ਹਾਂ ਜੀ। ਬਾਕੀ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਅੰਦਰ ਹੀ ਦੇਖਣ ਨੂੰ ਮਿਲ ਹੀ ਰਿਹਾ ਸੀ। ਜੇ ਆਪਾਂ ਰਸੋਈ ਦੀ ਗੱਲ ਕਰੀਏ ਤਾਂ ਚੈੱਕ ਕਰੋ ਜੀ, ਛੱਤ ਇੱਕ ਵਾਰੀ ਚੈੱਕ ਕਰੋ। ਬਾਕੀ ਪੱਖੇ ਪੁੱਖੇ ਸਾਰੇ ਲੱਗੇ ਹੋਏ ਨੇ ਤੇ ਸਮਾਨ ਆਪਾਂ ਨੂੰ ਕੋਠੀ ਦੇ ਨਾਲ ਕੁਝ ਵੀ ਨਹੀਂ ਮਿਲਣਾ। ਸਾਰੀ ਆਪਾਂ ਨੂੰ ਕੋਠੀ ਜਿਹੜੀ ਮਿਲੂਗੀ, ਇਹ ਖਾਲੀ ਮਿਲੂਗੀ। ਬਾਕੀ ਕੰਮ ਜਿਹੜਾ ਹੈਗਾ ਤੁਹਾਡੇ ਸਾਹਮਣੇ ਜੀ ਕੋਠੀ ਦਾ, ਜੋ ਵੀ ਲੱਕੜ ਦਾ, ਕੱਪ ਬੋਰਡ ਦਾ ਇਹ ਕੰਮ ਹੋਇਆ ਸੀ, ਇਹ ਤਾਂ ਸਾਰਾ ਕੁਝ ਆਪਾਂ ਨੂੰ ਨਾਲ ਮਿਲੂਗਾ। ਬਾਕੀ ਜੇ ਥੱਲੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਟਾਈਲਾਂ ਲੱਗੀਆਂ ਹੋਈਆਂ ਪ੍ਰੋਕਸੀ ਪਾ ਕੇ, ਠੀਕ ਹੈ ਜੀ। ਰੰਗ ਦਾ ਕੰਮ ਤੁਸੀਂ ਚੈੱਕ ਕਰ ਹੀ ਲਿਆ ਸੀ। ਤੇ ਮਾਲਕ ਜਿਹੜੇ ਆਪ ਨੇ, ਇਹਨਾਂ ਨੇ ਆਪ ਨੇ ਕੋਠੀ ਬਣਵਾਈ ਸੀਗੀ ਤੇ ਮਾਲਕ ਤੇ ਸਾਰਾ ਪਰਿਵਾਰ ਫਿਲਹਾਲ ਰਹਿੰਦੇ ਵੀ ਹੈ ਤੇ ਮਾਲਕ ਕਰਦੇ ਨੇ ਸਰਕਾਰੀ ਜੋਬ ਤੇ ਉਹਨਾਂ ਦਾ ਹੋ ਗਿਆ ਸੀ ਅਲੱਗ ਥਾਂ ਤੇ ਟਰਾਂਸਫਰ। ਟਰਾਂਸਫਰ ਹੋਣ ਕਰਕੇ ਇਹਨਾਂ ਨੇ ਆਪਦੀ ਕੋਠੀ ਜਿਹੜੀ ਹੁਣ ਵੇਚਣੀ ਹੈ ਜੀ। ਬਦਲੀ ਹੋ ਗਈ ਇਹਨਾਂ ਦੀ, ਬਦਲੀ ਕਰਕੇ ਬਸ ਵੇਚਣੀ ਪੈ ਰਹੀ ਹੈ, ਹੋਰ ਕੋਈ ਕਮੀ ਨਹੀਂ ਹੈਗੀ ਜੀ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਕੋਠੀ ਸਾਰਿਆਂ ਨੂੰ ਪਸੰਦ ਆਊਗੀ। ਗੱਲਬਾਤ ਤੁਸੀਂ ਮਾਲਕ ਨਾਲ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਤੇ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਦੱਸ ਦਾਂਗੇ ਜੀ। ਇੱਕ ਵਾਰੀ ਤੁਸੀਂ ਪਹਿਲਾਂ ਕੋਠੀ ਨੂੰ ਚੈੱਕ ਕਰੋ। ਤੁਸੀਂ ਕਮਰਾ ਦੇਖੋ ਜੀ, ਕਮਰੇ ਦੀ ਜਿਹੜੀ ਛੱਤ ਹੈ ਡਾਊਨ ਸੀਲਿੰਗ ਕਰਵਾਈ ਹੋਈ ਹੈ, ਬਹੁਤ ਸੋਹਣਾ ਕੰਮ ਹੋਇਆ ਸੀ। ਬਾਕੀ ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਝ ਤੇ ਮੈਂ ਉਮੀਦ ਕਰਦਾ ਤੁਹਾਨੂੰ ਕੋਠੀ ਦਾ ਕੰਮ ਤੇ ਕੋਠੀ ਦੀ ਵੀਡੀਓ ਤੇ ਕੋਠੀ ਤੁਹਾਨੂੰ ਸਾਰਾ ਕੁਝ ਪਸੰਦ ਆ ਗਿਆ ਹੋਊਗਾ ਜੀ। ਜੇ ਤੁਸੀਂ ਗੱਲ ਕਰਨੀ ਹੈ ਮਾਲਕ ਨਾਲ ਤਾਂ ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਜੀ। ਬਾਕੀ ਤੁਹਾਨੂੰ ਆਪਾਂ ਦੱਸ ਵੀ ਦੇਵਾਂਗੇ ਤੇ ਸਾਰੀ ਗੱਲਬਾਤ ਤੁਸੀਂ ਆਪ ਕਰ ਲਿਓ ਜੀ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਜਦੋਂ ਸਾਰੀ ਗੱਲਬਾਤ ਕਰ ਲਈ, ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਮੁਕਾ ਲਿਓ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਜੀ ਤਾਂ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਆ, ਖਾਸ ਮੋਗੇ ਏਰੀਆ 'ਚ ਪਹੁੰਚੀ ਹੈ ਜੀ, ਸਿਟੀ ਮੋਗਾ ਜੀ। ਤੇ ਕਰੈਕਟ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਨਿਊ ਪਰਵਾਣਾ ਨਗਰ ਇਹਨਾਂ ਦਾ ਏਰੀਆ ਸੀ। ਨਿਊ ਪਰਵਾਣਾ ਨਗਰ ਇਹਨਾਂ ਦਾ ਏਰੀਆ ਮੋਗੇ ਦੇ ਵਿੱਚ ਹੀ ਪੈ ਜਾਂਦਾ। ਤੁਸੀਂ ਜਾਓਗੇ, ਤੁਸੀਂ ਕੋਠੀ ਨੂੰ ਦੇਖ ਲਿਓ। ਬਾਕੀ ਜੋ ਵੀ ਚਾਹਵਾਨ ਹੈਗਾ ਜੀ ਖਰੀਦਣ ਦਾ, ਇੱਕ ਵਾਰੀ ਜਾਇਓ, ਜਦੋਂ ਕੋਠੀ ਨੂੰ ਜਾ ਕੇ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਕੋਠੀ ਇਹ ਪਸੰਦ ਆ ਜਾਊਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ ਤਾਂ ਇਹਨਾਂ ਨੇ ਤੀਹ ਲੱਖ ਰੁਪਿਆ ਇੱਕ ਡਿਮਾਂਡ ਦੱਸੀ ਹੈ ਜੀ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਕਰ ਲਾਂਗੇ। ਇੱਕ ਵਾਰੀ ਜਿਹੜੀ ਡਿਮਾਂਡ ਹੈ ਉਹ ਤੀਹ ਲੱਖ ਰੁਪਿਆ ਸੀ। ਬਾਕੀ ਤੁਸੀਂ ਜਾ ਕੇ ਦੇਖ ਲਿਓ ਤੇ ਗੱਲਬਾਤ ਬਹਿ ਕੇ ਮਾਲਕ ਨਾਲ ਕਰ ਲਿਓ ਜੀ। ਰੇਟ ਆਪਦਾ ਮੌਕੇ ਤੇ ਮੁਕਾ ਲਿਓ ਜੀ। ਰੇਟ ਕੋਈ ਫਿਕਸ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਫੋਨ ਤੇ ਲਾਜ਼ਮੀ ਕਰ ਲਿਓ। ਮਾਲਕ ਨੇ ਦੋ ਨੰਬਰ ਦਿੱਤੇ ਹੈ ਜੀ, ਦੋਵੇਂ ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਪਹਿਲਾ ਨੰਬਰ ਤਾਂ ਹੈਗਾ ਜੀ ਉਨਾਸੀ ਸੱਤ ਸੌ ਅਠੱਤੀ ਜ਼ੀਰੋ ਛਿਆਹਠ ਅਠੱਤੀ। ਦੂਜਾ ਨੰਬਰ ਜਿਹੜਾ ਹੈਗਾ ਜੀ ਇਕਿਆਸੀ ਨੌ ਸੌ ਪੰਜਾਹ ਇੱਕੀ ਪੰਜ ਸੌ ਅਠੱਤੀ। ਦੋਵੇਂ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤੇ ਜੀ। ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਫੋਨ ਲਾ ਸਕਦੇ ਹੋ। ਜਿਹੜਾ ਪਹਿਲਾ ਨੰਬਰ ਹੈ ਉਹ ਤਾਂ ਵੱਟਸਅੱਪ ਨੰਬਰ ਵੀ ਹੈਗਾ ਜੀ। ਜੇ ਬਾਈ ਚਾਂਸ ਫੋਨ ਨਾ ਮਿਲੇ ਤਾਂ ਵੱਟਸਅੱਪ ਤੇ ਵੀ ਤੁਸੀਂ ਗੱਲ ਕਰ ਸਕਦੇ ਹੋ, ਚਾਹੇ ਮੈਸੇਜ ਪਾ ਦਿਓ ਚਾਹੇ ਫੋਨ ਲਾ ਲਿਓ ਜੀ। ਅਸਲ ਦੇ ਵਿੱਚ ਤੁਹਾਡੀ ਗੱਲ ਸਿੱਧੀ ਹੋਈ ਜਾਊਗੀ, ਫੋਨ ਹੀ ਲਾ ਲਿਓ ਜੀ ਤੇ ਗੱਲਬਾਤ ਕਰਕੇ ਜਾ ਕੇ ਦੇਖ ਕੇ ਗੱਲਬਾਤ ਕਰਕੇ ਪੂਰੀ ਆਪਦੀ ਰੇਟ ਮੁਕਾ ਕੇ ਸਾਰੀ ਤਸੱਲੀ ਕਰਕੇ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਬਾਕੀ ਕੀ ਕੁਛ ਘਰ ਦੇ ਵਿੱਚ ਬਣਿਆ ਹੋਇਆ, ਕਿਵੇਂ ਦਾ ਕੰਮ ਹੈ ਜੀ, ਉਹ ਤੁਸੀਂ ਸਾਰਾ ਦੇਖ ਲਿਓ ਤੇ ਨਾਲ ਦੀ ਨਾਲ ਕਮੈਂਟ ਕਰਕੇ ਮੈਨੂੰ ਦੱਸੀ ਜਾਇਓ ਜੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਜੀ, ਵਧੀਆ ਲੱਗੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਜੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਵੀਡੀਓ ਪਸੰਦ ਆਈ ਹੈ, ਥੱਲੇ ਇੱਕ Like ਦਾ ਬਟਨ ਵੀ ਦਿੱਤਾ ਹੋਇਆ ਸੀ, ਉਹਨੂੰ ਵੀ ਦੱਬ ਦਿਓ ਜੀ। ਤੇ ਸਾਰਾ ਕੁਝ ਕਰਦਿਆ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market. ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ ਕਿਸੇ ਵੀ ਏਰੀਏ 'ਚ, ਪੰਜਾਬ, ਹਰਿਆਣਾ, ਰਾਜਸਥਾਨ, ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ, ਕਲੋਨੀ ਦੇ ਵਿੱਚ, ਚਾਹੇ ਖੇਤ ਦੇ ਵਿੱਚ ਹੈ ਜੀ, ਜਿੱਥੇ ਵੀ ਹੈ, ਵੱਡਾ ਹੈ, ਛੋਟਾ ਘਰ ਹੈ, ਵੱਡੀ ਕੋਠੀ ਹੈ, ਛੋਟੀ ਹੈ, ਨਵੀਂ ਹੈ, ਪੁਰਾਣੀ ਹੈ, ਕਿਵੇਂ ਵੀ ਹੈ ਜੀ। ਬਸ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਵੱਟਸਅੱਪ ਨੰਬਰ ਤੇ ਇੱਕ ਵੀਡੀਓ ਤੇ ਪ੍ਰੋਪਰ ਜਾਣਕਾਰੀ ਤੇ ਕੁਝ ਕੁ ਫੋਟੋਆਂ ਜੀ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਉੱਤੇ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਤੇ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਆਪਣਾ ਕੁਛ ਨਹੀਂ ਹੁੰਦਾ ਜੀ। ਜਿੰਨਾ ਆਪਾਂ ਕੰਮ ਕਰਦੇ ਹਾਂ ਸਾਰਾ ਫ੍ਰੀ 'ਚ ਹੀ ਕਰਦੇ ਹਾਂ। ਤੁਸੀਂ ਬਸ ਆਪਣੇ ਕੋਲੇ ਭੇਜੋ, ਨਾਲ ਦੀ ਨਾਲ ਆਪਾਂ ਐਡ ਲਾ ਦੇਵਾਂਗੇ ਜੀ। ਬਾਕੀ ਅਲੱਗ-ਅਲੱਗ ਏਰੀਆ 'ਚੋਂ ਘਰ, ਕੋਠੀ, ਮਕਾਨ ਆਪਣੇ ਕੋਲੇ ਆਉਂਦੇ ਰਹਿੰਦੇ ਆ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਜੇ ਤੁਹਾਨੂੰ ਘਰ ਚਾਹੀਦਾ, ਕਿਸੇ ਵੀ ਏਰੀਆ 'ਚ ਚਾਹੀਦਾ, ਤੁਸੀਂ ਥੱਲੇ ਕਮੈਂਟ ਪਾ ਦਿਓ ਜੀ, ਤੁਹਾਨੂੰ ਕਿਹੜੇ ਏਰੀਆ 'ਚ ਘਰ ਚਾਹੀਦਾ, ਕਿੰਨਾ ਕੁ ਤੁਸੀਂ ਰੇਟ ਲਾਉਣਾ ਜੀ, ਕਿੰਨੇ ਕੁ ਪੈਸੇ ਲਾਉਣੇ ਆ, ਉਹ ਹਿਸਾਬ ਨਾਲ ਮੈਂ ਲੈ ਕੇ ਪਹੁੰਚ ਜੂੰਗਾ ਜੀ। ਕਮੈਂਟ ਮੈਂ ਸਾਰੇ ਚੈੱਕ ਕਰਦਾ ਹੁੰਦਾ ਜੀ ਤੇ ਕਮੈਂਟਾਂ ਨੂੰ ਦੇਖ ਕੇ ਆਪਾਂ ਅਗਲੀ ਵੀਡੀਓ ਪਾ ਦਾਂਗੇ ਤੁਹਾਡੇ ਏਰੀਆ 'ਚੋਂ ਤੁਹਾਡੇ ਖਾਤਰ ਜੀ। ਕਮੈਂਟ ਜ਼ਰੂਰ ਪਾ ਦਿਓ ਜੀ ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਜੀ, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਅੱਜ ਦੀ ਵੀਡੀਓ ਤੇ ਅੱਜ ਦੀ ਕੋਠੀ ਵਾਸਤੇ ਜ਼ਰੂਰ ਆਪਦੀ ਰਾਏ ਦਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ, ਨਵੀਂ ਕੋਠੀ, ਘਰ, ਮਕਾਨ ਦੇ ਨਾਲ ਜੀ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ, ਤੇ ਮਿਲਦੇ ਹਾਂ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।